ਗੁਰਪਿਆਰ ਸਿੰਘ ਹੈ ਮੇਰਾ ਨਾਂ, ਸਰਦਾਰ ਗੁਰਪਿਆਰ ਸਿੰਘ। ਤੂਤੀ ਬੋਲਦੀ ਹੈ ਮੇਰੀ ਇਸ ਇਲਾਕੇ ਵਿੱਚ।
ਇੱਕ ਗੱਲ ਦਾ ਧਿਆਨ ਰੱਖੀਂ ਪੁੱਤ, ਅੱਜ ਵਕਤ ਬੜਾ ਮਾੜਾ ਹੈ।
ਜੀ।
ਆਉਂਦਾ ਜਾਂਦਾ ਧਿਆਨ ਨਾਲ ਜਾਇਆ ਕਰ।
ਹਾਂ, ਕਰਨਾ ਕੀ ਹੈ, ਤੈਨੂੰ ਪਤਾ ਤਾਂ ਹੈਗਾ ਘਰ ਦੇ ਕੰਮ ਧੰਦਿਆਂ 'ਚ ਫਸੀ ਹੋਈ ਆ। ਅੱਛਾ ਜੀ, ਤਾਂ ਇਹਦਾ ਮਤਲਬ ਕਿ ਤੂੰ ਮੈਨੂੰ ਘਰ ਦੇ ਕੰਮ ਧੰਦਿਆਂ ਕਰਕੇ ਪਸੰਦ ਕੀਤਾ ਆ, ਵੈਸੇ ਨਹੀਂ।
ਨੀ ਕੁੜੀਏ, ਮੈਂ ਤੈਨੂੰ ਆਵਾਜ਼ਾਂ ਮਾਰੀ ਜਾਂਦੀ, ਤੂੰ ਸੁਣਦੀ ਓ ਨਹੀਂ ਹੈਗੀ। ਘੰਟਾ ਹੋ ਗਿਆ ਤੈਨੂੰ ਆਹ ਕੰਮ ਕਰਦੀ ਨੂੰ।
ਮੰਮੀ, ਹੋਰ ਕਿੰਨਾ ਕੁ ਤੇਜ਼ ਹੱਥ ਚਲਾਵਾਂ? ਹੁਣ ਸਵੇਰ ਦੀ ਲੱਗੀ ਤਾਂ ਹੈਗੀ ਆ ਕੰਮ ਕਰਨ।
ਪੁੱਤ, ਮਾੜਾ ਜਿਹਾ ਤੇਜ਼ ਹੱਥ ਚਲਾ ਕੇ ਕੰਮ ਕਰਿਆ ਕਰ, ਕੱਲ੍ਹ ਨੂੰ ਬਗਾਨੇ ਘਰ ਜਾਣਾ ਹੈ।
ਮੰਮੀ, ਮੈਨੂੰ ਵੀ ਪਤਾ ਵੀ ਮੈਂ ਬਗਾਨੇ ਘਰ ਜਾਣਾ, ਪਰ ਤੁਹਾਨੂੰ ਵੀ ਤਾਂ ਪਤਾ ਆ ਨਾ, ਸਵੇਰ ਦਾ ਤੁਹਾਡਾ ਮੁੰਡਾ ਕਿੰਨੇ ਆਰਡਰ ਦੇ ਕੇ ਜਾਂਦਾ ਆ ਵੀ ਆਹ ਬਣਾ ਦੀਂ, ਆਹ ਬਣਾ ਦੀਂ। ਹੁਣ ਤੁਸੀਂ ਆਪ ਦੱਸੋ, ਮੈਂ ਕੀ ਕੁਝ ਕਰਾਂ ਘਰੇ?
ਫੇਰ ਕੀ ਹੋ ਗਿਆ ਪੁੱਤ, ਜੇ ਤੈਨੂੰ ਤੇਰੇ ਭਾਈ ਨੇ ਕੁਝ ਬਣਾ ਕੇ ਕਹਿਤਾ ਵੀ ਮੈਂ ਖਾਣਾ ਹੈ, ਜਾਣਾ ਹੋਊਗਾ ਉਹਨੇ ਜਲਦੀ? ਖਿਝਿਆ ਨਾ ਕਰ ਤੂੰ ਤਾਂ ਰਿੰਪੀ, ਬਹੁਤ ਜ਼ਿਆਦਾ ਗੁੱਸਾ ਕਰਨ ਲੱਗ ਗਈ।
ਮੰਮੀ, ਗੱਲ ਉਹ ਨਹੀਂ ਹੈਗੀ, ਗੱਲ ਇਹ ਹੈ ਵੀ ਮੈਂ ਥੱਕ ਜਾਂਦੀ ਆ ਸਾਰਾ ਦਿਨ ਕੰਮ ਕਰਦੀ।
ਰਿੰਪੀ, ਮੇਰੀ ਗੱਲ ਸੁਣ ਲੈ ਪੁੱਤ, ਜੇ ਮੈਨੂੰ ਕਹਿ ਕੇ ਜਾਂਦਾ ਨਾ ਮੇਰਾ ਪੁੱਤ, ਮੈਂ ਜਦੇ ਨਾਲ ਦੀ ਨਾਲ ਕੁਝ ਬਣਾ ਕੇ ਦੇ ਦਿੰਦੀ ਉਹਨੂੰ। ਪਰ ਮੇਰੇ ਪੁੱਤ ਨੂੰ ਪਤਾ ਹੈ ਵੀ ਮੇਰੀ ਮਾਂ ਨਹੀਂ ਕੰਮ ਕਰ ਸਕਦੀ, ਉਹਦੇ ਗੋਡੇ ਗਿੱਟੇ ਦੁਖਦੇ ਨੇ, ਤਾਂ ਕਰਕੇ ਵਿਚਾਰਾ ਮੈਨੂੰ ਨਹੀਂ ਕਹਿੰਦਾ। ਤੂੰ ਕੀ ਮਾੜੀ ਹੋ ਜਾਏਂਗੀ ਜੇ ਕਰ ਦੇਂਗੀ ਭੋਰਾ ਕੰਮ ਦਾ?
ਮੰਮੀ, ਤੁਸੀਂ ਪਹਿਲਾਂ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਉਹਨੂੰ ਬਣਾ ਕੇ ਦੇਤਾ ਜਾਂ ਮੈਂ ਬਣਾ ਕੇ ਦੇਤਾ, ਇਹ 'ਚ ਕੀ ਫਰਕ ਆ?
ਤੈਨੂੰ ਇਹ ਤਾਂ ਨਹੀਂ ਪਤਾ ਹੈਗਾ ਤੇਰਾ ਭਾਈ ਤੈਨੂੰ ਕਿੰਨਾ ਪਿਆਰ ਕਰਦਾ ਹੈ। ਫੋਨ ਤੇ ਤੂੰ ਬਥੇਰਾ ਹੱਸ ਹੱਸ ਕੇ ਗੱਲਾਂ ਕਰੀ ਜਾਵੇਂਗੀ, ਜੇ ਤੈਨੂੰ ਕੰਮ ਨੂੰ ਕਹੇ ਤੈਨੂੰ ਤਾਂ ਜਦੇ ਗੁੱਸਾ ਆ ਜਾਂਦਾ।
ਮੰਮੀ, ਉਹ ਨਾ ਮੈਨੂੰ ਜਾਣ ਕੇ ਤੰਗ ਕਰਦਾ, ਜਾਣ ਕੇ, ਤਾਂ ਕਿ ਇਹ ਮੇਰੇ ਮਗਰੋਂ ਨਾ ਸਾਰਾ ਦਿਨ ਘਰੇ ਕੰਮ ਕਰਦੀ ਰਹੇ ਬਸ।
ਪੁੱਤ ਰਿੰਪੀ, ਤੂੰ ਐ ਨਾ ਕਿਹਾ ਕਰ, ਕਰਮਾਂ ਵਾਲਿਆਂ ਦੀ ਕਿਸਮਤ 'ਚ ਹੁੰਦਾ ਪੁੱਤ ਭੈਣਾਂ ਭਰਾਵਾਂ ਦਾ ਪਿਆਰ। ਭਾਗਾਂ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ ਜਿਨ੍ਹਾਂ ਨੂੰ ਭਾਈਆਂ ਦਾ ਪਿਆਰ ਮਿਲਦਾ ਹੈ। ਪੁੱਤ, ਤੂੰ ਐ ਅਰਦਾਸ ਕਰਿਆ ਕਰ ਪ੍ਰਮਾਤਮਾ ਅੱਗੇ, ਤੇਰੇ ਭਾਈ ਦੀ ਲੰਬੀ ਉਮਰ ਕਰੇ ਰੱਬ।
ਠੀਕ ਹੈ ਮੰਮੀ ਜੀ, ਹੋਰ ਕੋਈ ਹੁਕਮ?
ਭਾਈ, ਇੱਕ ਤਾਂ ਸੱਚੀ ਤੂੰ ਬੋਲਣ ਬਹੁਤਾ ਲੱਗ ਗਈ। ਦੇਖ ਲੈ, ਫੋਨ ਤੇ ਤੂੰ ਬਥੇਰੀਆਂ ਗੱਲਾਂ ਕਰੀ ਜਾਵੇਂਗੀ ਹੱਸ ਹੱਸ ਕੇ, ਜੇ ਕੁਛ ਤੈਨੂੰ ਕੋਈ ਕੰਮ ਕਰਨ ਨੂੰ ਕਹੇ ਤੂੰ ਜਦੇ ਖਿਝ ਜਾਂਦੀ ਐ।
ਹਾਂਜੀ, ਉਹਨਾਂ ਦੇ ਘਰੇ ਅੱਜ ਬੈਣ ਪਏ ਲਓ, ਬਹੁਤ ਵੱਡੀ ਖੁਸ਼ਖਬਰੀ ਆ।
ਉਹ ਬੱਲੇ ਓ ਸ਼ੇਰਾ, ਜਦੋਂ ਤੈਨੂੰ ਜੱਗੀ ਦੀ ਰੈਕੀ ਕਰਨ ਭੇਜਿਆ ਸੀ ਨਾ, ਲੱਗਿਆ ਨਹੀਂ ਸੀ ਕਿ ਤੂੰ ਇਹ ਕੰਮ ਐਡਾ ਛੇਤੀ ਸਿਰੇ ਚੜਾ ਦੇਂਗਾ। ਸਿਰਾ ਕਰਤਾ।
ਉਹ ਆਹੀ ਤਾਂ ਕਮਾਲ ਆ ਜੀ ਮੇਰਾ। ਮੈਂ ਆਉਣਾ ਤੁਹਾਡੇ ਕੋਲ ਸ਼ਾਮ ਨੂੰ, ਤੁਸੀਂ ਮੇਰਾ ਬਸ ਇਨਾਮ ਤਿਆਰ ਰੱਖਿਓ, ਤੁਹਾਡਾ ਕੰਮ ਹੋਇਆ ਸਮਝੋ।
ਓਏ ਕੋਈ ਨਹੀਂ, ਕੰਮ ਤਾਂ ਹੋ ਜਾਣ ਦੇ, ਤੈਨੂੰ ਤੇਰਾ ਇਨਾਮ ਵੀ ਦਵਾਂਗੇ, ਉਹ ਨਾਲੇ ਮੂੰਹ ਵੀ ਕੌੜਾ ਕਰਵਾ ਦਾਂਗੇ। ਤੂੰ ਵੀ ਯਾਦ ਰੱਖੇਗਾ ਕਿ ਸਰਦਾਰਾਂ ਦਾ ਕੰਮ ਕੀਤਾ ਸੀ, ਹੈ ਕਿ ਨਹੀਂ?
ਚਲੋ ਮਿਲਦੇ ਹਾਂ ਜੀ, ਹੁਣ ਤੁਸੀਂ ਸ਼ਾਮ ਦੀ ਪਾਰਟੀ ਦੀ ਤਿਆਰੀ ਕਰੋ।
ਪਰ ਯਾਰ ਕੁਛ ਤਾਂ ਕਰਨਾ ਪੈਣਾ ਆਪਾਂ ਨੂੰ ਕੀਰਤ।
ਕੀ ਕਰਾਂ, ਕੁਝ ਸਮਝ ਹੀ ਨਹੀਂ ਆ ਰਿਹਾ। ਜੱਗੀ, ਆਪਾਂ ਇੱਥੋਂ ਚੱਲਦੇ ਹਾਂ, ਸਾਨੂੰ ਬਹੁਤ ਟਾਈਮ ਹੋ ਗਿਆ, ਇਸ ਤੋਂ ਪਹਿਲਾਂ ਕੋਈ ਵੇਖ ਲੇ, ਸਾਨੂੰ ਚੱਲਣਾ ਚਾਹੀਦਾ।
ਚੱਲ ਘਾਬਰ ਨਾ ਤੂੰ।
ਲਓ ਬਈ, ਕਰੋ ਹੱਥ ਖੜੇ ਜੇ ਤੁਹਾਨੂੰ ਕ੍ਰਿਕਟ ਪਸੰਦ ਆ। ਹੁਣ ਇੱਕ ਨਿਊ ਗੇਮ ਨਰਾਇਣ ਪਾਵਰ ਪੰਚ ਆ ਗਈ ਆ ਪਰੀ ਮੈਚ ਤੇ। ਇਹ ਸੀਰੀਅਸਲੀ ਇੱਕ ਗੇਮ ਚੇਂਜਰ ਆ, ਇਸ ਤੇ ਹਰ ਕੋਈ ਜਿੱਤ ਸਕਦਾ ਆ। ਜਦੋਂ ਦੀ ਇਹ ਲਾਂਚ ਹੋਈ ਆ, ਉਦੋਂ ਤੋਂ ਹੀ ਰੇਟਸ ਆਸਮਾਨ ਨੂੰ ਛੂ ਰਹੇ ਨੇ ਤੇ ਇਹ ਪਰਫੈਕਟ ਟਾਈਮ ਆ ਇਸ ਜੰਪ ਕਰਨ ਦਾ। ਮਿਸ ਨਾ ਕਰਿਓ। ਨਰਾਇਣ ਪਾਵਰ ਪੰਚ ਡਿਫਰੈਂਟ ਕਿਵੇਂ ਆ? ਕਿਉਂਕਿ ਪਰੀ ਮੈਚ 'ਚ ਹੀ ਇਹ ਨਿਊ ਫੀਚਰ ਆ, ਇਸ 'ਚ ਸੇਫ ਜ਼ੋਨ ਮਿਲਦਾ ਆ। ਜਦੋਂ ਵੀ ਸੇਫ ਜ਼ੋਨ ਐਕਟੀਵੇਟ ਹੁੰਦਾ ਆ, ਇਮੀਡੀਏਟਲੀ ਸਕਰੀਨ ਤੇ ਮੈਕਸਿਮਮ ਮਲਟੀਪਲਾਇਰ ਹੋ ਜਾਣਗੇ ਤੇ ਪਲੇਅਰ ਇੰਸ਼ੋਰਡ ਹੋ ਜਾਣਗੇ ਤੇ ਤੁਹਾਡੀਆਂ ਵਿਨਿੰਗਸ ਡਬਲ ਹੋ ਜਾਣਗੀਆਂ ਬਿਨਾਂ ਕਿਸੇ ਰਿਸਕ ਤੋਂ। ਤੁਸੀਂ ਆਪਣੀਆਂ ਵਿਨਿੰਗਸ ਨੂੰ ਮਲਟੀਪਲਾਈ ਕਰ ਸਕਦੇ ਹੋ ਸੇਫ ਜ਼ੋਨ 'ਚ ਮੋਰ ਸੇਫਲੀ। ਮੈਂ ਵੀ ਇਸ ਨੂੰ ਟਰਾਈ ਕੀਤਾ ਆ, ਬਹੁਤ ਈਜ਼ੀ ਆ। ਸਕੋਰ ਬਿਗ ਕਰਨ ਲਈ ਤੁਸੀਂ ਆਪਣੇ ਲੱਕ ਕਿਉਂ ਨਹੀਂ ਅਜ਼ਮਾ ਰਹੇ ਇਸ 'ਚ? ਈਜ਼ੀਐਸਟ ਵੇ ਆ ਫਨ ਕਰਨ ਦਾ, ਤੁਹਾਨੂੰ ਕਿਸੇ ਐਕਸਪਰਟ ਦੀ ਲੋੜ ਨਹੀਂ। Sunil Narine will hit the highest numbers for you. Best part ਇਹ ਆ, ਜੇ ਤੁਸੀਂ ਮੇਰੇ ਲਿੰਕ ਤੇ ਜਾ ਕੇ ਰਜਿਸਟਰ ਕਰੋਗੇ ਤਾਂ ਤੁਹਾਨੂੰ ਅਪ ਟੂ 1,05,000 ਤੱਕ ਦਾ welcome bonus ਵੀ ਮਿਲ ਸਕਦਾ ਆ। ਸੋ ਇਸ ਚਾਂਸ ਨੂੰ ਮਿਸ ਨਾ ਕਰੋ। ਲਿੰਕ ਆ ਜਿਹੜਾ ਕਮੈਂਟ 'ਚ ਪਿਨ ਕੀਤਾ ਹੋਇਆ, ਕਰੋ ਪਰੀ ਮੈਚ ਨੂੰ ਇੰਸਟਾਲ ਤੇ ਪਲੇ ਕਰੋ ਨਰਾਇਣ ਪਾਵਰ ਪੰਚ।
ਪਰ ਕੁਛ ਤਾਂ ਕਰਨਾ ਪੈਣਾ ਯਾਰ।
ਜੱਗੀ ਵੀਰੇ ਤੇ ਡੈਡੀ ਆ ਗਏ, ਹੁਣ ਕੀ ਕਰਾਂਗੇ?
ਤੂੰ ਡਰ ਨਾ, ਸਭ ਕੁਝ ਠੀਕ ਆ, ਠੀਕ ਆ ਨਾ ਸਭ ਕੁਝ?
ਨਾ ਇਹਨੂੰ ਕੀ ਪੁੱਛਦਾ, ਅਸੀਂ ਦੱਸ ਦਿੰਦੇ ਆ ਤੈਨੂੰ ਵੀ ਸਭ ਕੁਝ ਠੀਕ ਆ ਜਾਂ ਠੀਕ ਕਰਨਾ ਪਊਗਾ।
ਉਹ ਬਾਈ ਜੀ, ਤੁਸੀਂ ਹੱਥ ਹਟਾਓ, ਉਹ ਕੁੜੀ ਡਰ ਰਹੀ ਐ, ਐਵੇਂ ਉਹਨੂੰ ਕੁਝ ਹੋ ਜਾਣਾ ਆ।
ਨਾ ਸਾਲਿਆ, ਤੇਰੀ ਇੰਨੀ ਹਿੰਮਤ ਵੀ ਤੂੰ ਸਾਡੀ ਧੀ ਨੂੰ ਸ਼ਰੇਆਮ ਬਾਜ਼ਾਰਾਂ ਚ ਲੈ ਕੇ ਫਿਰੇ?
ਡੈਡੀ ਜੀ, ਪਲੀਜ਼ ਤੁਸੀਂ ਜੱਗੀ ਨੂੰ ਕੁਛ ਨਾ ਕਹੋ, ਇਹ ਤਾਂ ਬਸ।
ਨਾ ਹੁਣ ਤੂੰ ਇੰਨੀ ਵੱਡੀ ਹੋ ਗਈ, ਆਪਣੇ ਬਾਪ ਅੱਗੇ ਜ਼ਬਾਨ ਚਲਾਏਗੀ ਹੈ? ਨਾ ਤੂੰ ਦੱਸ ਓਏ, ਤੇਰੀ ਇੰਨੀ ਹਿੰਮਤ ਕਿਵੇਂ ਹੋ ਗਈ ਸਾਡੇ ਘਰ ਦੀ ਇੱਜ਼ਤ ਨੂੰ ਹੱਥ ਪਾਉਣ ਦੀ? ਤਾਂ ਕੋਸ਼ਿਸ਼ ਕਿਵੇਂ ਕਰ ਲਈ?
ਦੇਖ ਵੀਰੇ, ਕੀਰਤ ਤੇ ਮੈਂ ਕਲਾਸਮੇਟ ਆ, ਦੋਨੋਂ ਇਕੱਠੇ ਹੀ ਪੜ੍ਹਦੇ ਆ ਅਸੀਂ ਤੇ ਇੱਕ ਦੂਜੇ ਨੂੰ।
ਬਸ, ਆਪਣੀ ਜ਼ੁਬਾਨ ਨੂੰ ਬੰਦ ਰੱਖ, ਨਹੀਂ ਤਾਂ ਤੇਰੀ ਜ਼ੁਬਾਨ ਮੈਂ ਬੰਦ ਕਰ ਦੇਣੀ ਹੈ। ਸਾਡੀ ਇੱਜ਼ਤ ਨਾਲ ਖਿਲਵਾੜ ਕਰਕੇ ਜਿਹੜਾ ਤੂੰ ਗੁਨਾਹ ਕੀਤਾ ਹੈ ਨਾ, ਉਹਦੀ ਤਾਂ ਪੁੱਤ ਤੈਨੂੰ ਸਜ਼ਾ ਮਿਲੂ, ਮਿਲੂ, ਜ਼ਰੂਰ ਮਿਲੂ।
ਤੁਸੀਂ ਜਿਹੜੀ ਵੀ ਸਜ਼ਾ ਦੇਣੀ ਹੈ ਨਾ, ਪਲੀਜ਼ ਮੈਨੂੰ ਦੇ ਦਿਓ, ਜੱਗੀ ਨੂੰ ਕੁਛ ਨਾ ਕਹੋ।
ਨਾ ਜਿਹੜਾ ਗੁਨਾਹ ਤੁਸੀਂ ਦੋਨਾਂ ਨੇ ਕੀਤਾ ਹੈ, ਉਹਦੀ ਸਜ਼ਾ ਮੈਂ ਤੈਨੂੰ ਕੱਲੀ ਨੂੰ ਕਿਵੇਂ ਦੇ ਦਾਂ? ਇਹਨੂੰ ਵੀ ਬਰਾਬਰ ਮਿਲੂਗੀ ਤੇ ਮਿਲੂਗੀ ਵੀ ਪਹਿਲਾਂ। ਦੇਖਦਾ ਕੀ ਹੈ? ਚਲ ਓਏ।
ਡੈਡੀ, ਡੈਡੀ, ਜੱਗੀ!
ਸਾਡੇ ਘਰ ਦੀ ਇੱਜ਼ਤ ਨਾਲ ਖੇਲਣ ਵਾਲੇ ਨੂੰ ਇੱਥੇ ਜਿਉਣ ਦਾ ਕੋਈ ਅਧਿਕਾਰ ਨਹੀਂ।
ਡੈਡੀ ਜੀ, ਡੈਡੀ ਜੀ!
ਮਾਰ ਗੋਲੀ।
ਵੀਰੇ ਨਹੀਂ, ਵੀਰੇ, ਪਲੀਜ਼ ਵੀਰੇ, ਵੀਰੇ ਨਹੀਂ।
ਓਏ, ਦੇਖਦਾ ਕੀ ਹੈ? ਜੇ ਕੱਲ ਨੂੰ ਸੂਲੀ ਵੀ ਚੜਨਾ ਪਿਆ ਤਾਂ ਮੈਂ ਬੈਠਾ।
ਨਹੀਂ।
ਤੂੰ ਉਹੀ ਕਰ ਜੋ ਮੈਂ ਤੈਨੂੰ ਕਿਹਾ ਹੈ। ਮਾਰ ਗੋਲੀ।
ਨਹੀਂ ਵੀਰੇ, ਨਹੀਂ ਵੀਰੇ, ਵੀਰੇ, ਜੱਗੀ।
ਹਾਂ, ਅਸੀਂ ਆਪਣਾ ਕੰਮ ਕਰਤਾ ਹੈ। ਇਹਨਾਂ ਲਾਸ਼ਾਂ ਨੂੰ ਟਿਕਾਣੇ ਲਗਾਉਣਾ ਹੁਣ ਤੇਰੀ ਜ਼ਿੰਮੇਵਾਰੀ ਹੈ। ਔਰ ਗੱਲ ਸੁਣ, ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ, ਨਹੀਂ ਤਾਂ ਫਿਰ ਤੈਨੂੰ ਪਤਾ ਵੀ ਹੈ ਤੇਰਾ ਹਸ਼ਰ ਮੈਂ ਕੀ ਕਰੂੰਗਾ। ਆਈ ਸਮਝ?
ਬਾਈ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਇੱਥੇ ਜੋ ਕੁਝ ਵੀ ਹੋਇਆ ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਤੁਸੀਂ ਬੇਫਿਕਰ ਰਹੋ, ਇਸ ਗੱਲ ਦੀ ਭਾਫ ਬਾਹਰ ਨਹੀਂ ਜਾਊਗੀ। ਮੈਂ ਇਸ ਗੱਲ ਨੂੰ ਭੁੱਲ ਗਿਆ, ਤੁਸੀਂ ਵੀ ਇਸ ਗੱਲ ਨੂੰ ਭੁੱਲ ਜਾਓ।
ਨਾ ਅੱਗੇ ਤਾਂ ਕਦੇ ਜੱਗੀ ਇੰਨਾ ਲੇਟ ਹੋਇਆ ਨਹੀਂ, ਅੱਜ ਪਤਾ ਨਹੀਂ ਕਿੱਥੇ ਚਲਾ ਗਿਆ। ਸਵੇਰ ਦਾ ਭੁੱਖਣ ਭਾਣਾ ਮੇਰਾ ਪੁੱਤ। ਇਹ ਤਾਂ ਮੁੰਡਾ ਨਾ ਬਸ ਖਾਣ ਪੀਣ ਦਾ ਜਮਾਂ ਹੀ ਧਿਆਨ ਕਰਦਾ। ਪੁੱਤ, ਮੇਰੀ ਗੱਲ ਸੁਣੀ ਰਿੰਪੀ, ਤੂੰ ਤੇਰੇ ਭਾਈ ਨੂੰ ਫੋਨ ਕਰ, ਅੱਗੇ ਤਾਂ ਕਦੇ ਇੰਨਾ ਲੇਟ ਹੋਇਆ ਨਹੀਂ ਜੱਗੀ।
ਮੰਮੀ, ਕਿਉਂ ਇੰਨੀ ਟੈਨਸ਼ਨ ਲਈ ਜਾਂਦੇ ਹੋ? ਨਾਲੇ ਲੇਟ ਨੂੰ ਕੀ ਆ, ਵੀਰੇ ਨੇ ਅੱਜ ਕੁਝ ਬਾਹਰੋਂ ਖਾ ਪੀ ਲਿਆ ਹੋਣਾ, ਤਾਂ ਹੀ ਨਹੀਂ ਘਰੇ ਆਇਆ।
ਰਿੰਪੀ, ਤੈਨੂੰ ਪਤਾ ਤਾਂ ਹੈਗਾ ਪੁੱਤ, ਤੇਰਾ ਭਾਈ ਬਾਹਰਲੀਆਂ ਚੀਜ਼ਾਂ ਖਾ ਕੇ ਨਹੀਂ ਰਾਜੀ ਹੈਗਾ। ਜੱਗੀ ਤਾਂ ਰੋਜ਼ ਆ ਕੇ ਦੁਪਹਿਰ ਦੀ ਰੋਟੀ ਘਰ ਖਾਂਦਾ। ਪੁੱਤ, ਤੂੰ ਮਾੜਾ ਜਿਹਾ ਫੋਨ ਮਿਲਾ ਕੇ ਦੇਖ, ਪਤਾ ਨਹੀਂ ਕਾਹ ਤਾਂ ਮੇਰੇ ਤਾਂ ਕਾਲਜੇ 'ਚ ਹੌਲ ਜਿਹਾ ਪਈ ਜਾਂਦਾ।
ਚੰਗਾ ਮੰਮੀ, ਲਾਉਣੀ ਆ ਫੋਨ, ਤਾਂ ਹੀ ਤੁਹਾਨੂੰ ਚੈਨ ਮਿਲਣਾ। ਚੱਕਿਆ ਨਹੀਂ ਬਾਈ ਨੇ ਫੋਨ। ਇੱਕ ਮਿੰਟ, ਦੁਬਾਰਾ ਲਾਵਾਂ।
ਕਾਹ ਤੋਂ ਨਹੀਂ ਚੱਕਦਾ ਜੱਗੀ ਫੋਨ?
ਮੰਮੀ, ਕਿਤੇ ਬਹਿ ਗਿਆ ਹੋਣਾ ਯਾਰ ਦੋਸਤ ਕੋਲ।
ਚੱਕਿਆ ਨਹੀਂ ਕੁੜੇ?
ਬੈਲ ਤਾਂ ਜਾਈ ਜਾਂਦੀ ਆ, ਚੱਕ ਨਹੀਂ ਰਿਹਾ।
ਪੁੱਤ ਰਿੰਪੀ, ਨਾਲੇ ਮੇਰੀ ਗੱਲ ਸੁਣ, ਤੂੰ ਨਾ ਹੁਣ ਗੁਰਜੀਤ ਨਾਲ ਗੱਲ ਕਰ ਲੈ। ਪੁੱਤ, ਮੰਗਣੀ ਹੋਈ ਨੂੰ ਤੇਰੀ ਨੂੰ ਕਿੰਨਾ ਟਾਈਮ ਹੋ ਗਿਆ, ਆਪਾਂ ਗਾਹਾਂ ਨਰਾਤਿਆਂ 'ਚ ਤੇਰਾ ਵਿਆਹ ਕਰ ਦਈਏ, ਫਿਰ ਮੈਂ ਆਪਣੇ ਪੁੱਤ ਦਾ ਵੀ ਕੁਛ ਕਰਨਾ।
ਮੰਮੀ, ਅਸਲ ਦੇ ਵਿੱਚ ਨਾ ਗੁਰਜੀਤ ਵੀ ਮੈਨੂੰ ਇਹੀ ਕਹੀ ਜਾਂਦਾ ਆ ਵੀ ਛੇਤੀ ਵਿਆਹ ਕਰਵਾ ਲਈਏ। ਉਹ ਵੀ ਬਾਹਲੇ ਕਾਹਲੇ ਨੇਗੇ। ਵੈਸੇ ਤੁਸੀਂ ਨਾ ਮੇਰੇ ਮੂੰਹ ਦੀ ਗੱਲ ਖੋਹ ਲਈ।
ਪੁੱਤ, ਤੂੰ ਐਂ ਕਰ, ਦੁਬਾਰੇ ਫੋਨ ਮਿਲਾ ਤੇਰੇ ਭਾਈ ਨੂੰ। ਜੱਗੀ ਤਾਂ ਕਦੇ ਇੰਨਾ ਲੇਟ ਹੋਇਆ ਨਹੀਂ ਹੈਗਾ।
ਹੈਲੋ, ਤੁਸੀਂ ਕੌਣ? ਇਹ ਤਾਂ ਮੇਰੇ ਭਰਾ ਦਾ ਨੰਬਰ ਆ। ਕੀ ਪਤਾ ਕਰਨਾ ਤੁਸੀਂ? ਮੈਨੂੰ ਦੱਸੋ।
ਪੁੱਤ, ਮੈਨੂੰ ਫੜਾ ਫੋਨ। ਹੈਲੋ, ਕੀ? ਹਾਏ ਹਾਏ ਰੱਬਾ!
ਮੰਮੀ, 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 ਹੋਇਆ ਕੀ? ਦੱਸੋ ਤਾਂ ਸਹੀ। ਮੰਮੀ, ਵੀਰੇ ਨੂੰ।
ਹਾਏ, ਜੱਗੀ ਨੂੰ ਪਤਾ ਨਹੀਂ ਕੀ
ਮੰਮੀ, ਕੀ ਹੋ ਗਿਆ ਵੀਰੇ ਨੂੰ? ਤੁਸੀਂ ਬੋਲਦੇ ਕਾਹਤੋਂ ਨਹੀਂ? ਮੈਨੂੰ ਗੱਲ ਤਾਂ ਦੱਸੋ ਮੰਮੀ।
ਓ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਚਾਚਾ ਜੀ, ਚਾਚਾ ਜੀ।
ਬਸ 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 ਮੇਰਾ ਬੱਚਾ ਬਸ। ਕੀ ਕਰ ਸਕਦੇ ਪੁੱਤ ਆਪਾਂ, ਰੱਬ ਦੀ ਮਰਜ਼ੀ ਹੈ। ਹੌਸਲਾ ਰੱਖ ਬੱਚੇ, ਹੌਸਲਾ, ਓਏ ਹੌਸਲਾ ਰੱਖ ਪੁੱਤ। ਚੱਲ ਅੱਛਾ, ਮੈਨੂੰ ਐਂ ਦੱਸ ਤੇ ਮੰਮੀ ਨੇ ਕੁਛ ਖਾਧਾ ਪੀਤਾ? ਤੂੰ ਖਾ ਖਾ ਪੀ ਲਿਆ ਕੁਛ?
ਨਹੀਂ ਚਾਚਾ ਜੀ, ਜਦੋਂ ਦਾ ਆਹ ਕੁਛ ਹੋਇਆ ਨਾ, ਮੰਮੀ ਨੇ ਰੋਟੀ ਤਾਂ ਛੱਡੋ, ਪਾਣੀ ਦਾ ਘੁੱਟ ਤੱਕ ਵੀ ਨਹੀਂ ਪੀਤਾ। ਚਾਚਾ ਜੀ, ਹੁਣ ਤਾਂ ਮੈਨੂੰ ਮੰਮੀ ਵੱਲ ਦੇਖ ਦੇਖ ਕੇ ਐਂ ਡਰ ਲੱਗਦਾ ਜਿੱਦਾਂ ਮੇਰਾ ਭਰਾ ਚੱਕੀ ਮੈਨੂੰ ਛੱਡ ਗਿਆ, ਕਿਤੇ ਮੇਰੀ ਮਾਂ ਵੀ ਨਾ ਮੈਥੋਂ ਦੂਰ ਹੋ ਜਾਏ।
ਤੂੰ ਫਿਕਰ ਨਾ ਕਰ ਪੁੱਤ, ਫਿਕਰ ਨਾ ਕਰ। ਤੂੰ ਮੇਰੀ ਗੱਲ ਸੁਣ, ਤੂੰ ਆਪਣੀ ਮਾਂ ਨੂੰ ਵੀ ਹੌਸਲਾ ਦੇ, ਤੂੰ ਆਪ ਵੀ ਹੌਸਲੇ 'ਚ ਰਹਿ।
ਹੌਸਲਾ ਕਾਹਦਾ ਚਾਚਾ ਜੀ, ਕਾਹਦਾ ਹੌਸਲਾ? ਮੇਰਾ ਭਰਾ ਮੈਨੂੰ ਛੱਡ ਗਿਆ, ਉਹਦੇ ਬਿਨਾਂ ਤਾਂ ਕੁਝ ਵੀ ਨਹੀਂ ਚੰਗਾ ਲੱਗਦਾ ਚਾਚਾ ਜੀ, ਕੁਝ ਵੀ ਨਹੀਂ।
ਕਿਉਂ ਨਹੀਂ ਹੈ ਤੇਰਾ? ਮੈਂ ਹੈਗਾ, ਤੇਰਾ ਭਰਾ ਮੁਖਤਿਆਰ ਹੈਗਾ, ਸਾਰਾ ਪਰਿਵਾਰ ਤੁਹਾਡੇ ਸਿਰ ਤੇ ਬੈਠਾ ਹੈ। ਇਹ ਕਿਉਂ ਕਹਿੰਦੇ ਵੀ ਕਿਉਂ ਨਹੀਂ ਹੈ? ਹੁਣ ਆਪਾਂ ਕਰ ਵੀ ਕੀ ਸਕਦੇ ਆ? ਰੱਬ ਦੇ ਅੱਗੇ ਜ਼ੋਰ ਨਹੀਂ ਪੁੱਤ, ਕੀ ਕਰੀਏ? ਮੇਰੀ ਗੱਲ ਸੁਣ ਭਰਜਾਈ, ਤੈਨੂੰ ਹੌਸਲਾ ਕਰਨਾ ਪਊ, ਹਿੰਮਤ ਰੱਖਣੀ ਪੈਣੀ ਹੈ। ਜੇ ਤੂੰ ਹਿੰਮਤ ਹਾਰੇਂਗੀ ਤਾਂ ਬੱਚੀ ਦਾ ਕੀ ਬਣੂ ਹੈ? ਇਹਦੇ ਸਿਰ ਤੇ ਵੀ ਹੱਥ ਰੱਖਣਾ ਪੈਣਾ ਤੈਨੂੰ, ਆਪਾਂ ਇਹਨੂੰ ਵੀ ਵਿਆਹ ਕੇ ਤੋਰਨਾ ਹੈ। ਥੋੜਾ ਜਿਹਾ ਹੌਸਲਾ ਕਰ, ਮੈਂ ਬੈਠਾ ਨਾ, ਕਿਉਂ ਚਿੰਤਾ ਕਰਨ ਲੱਗੀ ਹੋਈ ਤੂੰ?
ਰੱਬਾ, ਤੂੰ ਮੇਰੇ ਨਾਲ ਆ ਕੀ ਕੀਤਾ? ਤੈਨੂੰ ਮੈਂ ਹੀ ਮਿਲੀ ਸੀ ਰੱਬਾ ਇੰਨੇ ਦੁੱਖ ਦੇਣ ਨੂੰ। ਅੱਗੇ ਮੇਰੀ ਜ਼ਿੰਦਗੀ 'ਚ ਘੱਟ ਦੁੱਖ ਦਿੱਤੇ ਨੇ ਰੱਬਾ? ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਦਾ ਪਿਓ ਚਲਿਆ ਗਿਆ, ਮੈਂ ਫਿਰ ਵੀ ਸਬਰ ਕਰਕੇ ਬੈਠੀ ਵੀ ਮੇਰਾ ਪੁੱਤ ਜਵਾਨ ਹੋ ਜਾਊਗਾ, ਮੇਰਾ ਸਹਾਰਾ ਬਣੂਗਾ, ਪਰ ਰੱਬਾ ਤੂੰ ਤਾਂ ਮੇਰਾ ਸਹਾਰਾ ਹੀ ਖੋਹ ਕੇ ਲੈ ਗਿਆ। ਮੈਂ ਕੀ ਕਰਾਂ, ਕੀ ਕਰਾਂ ਰੱਬਾ?
ਤਾਂ ਸਾਡੇ ਨਾਲ ਉਹ ਹੋ ਗਈ ਜਿਵੇਂ ਕਿਸੇ ਬੱਚੇ ਦੇ ਹੱਥ ਚੋਂ ਨਾ ਕਾਂ ਟੁੱਕ ਖੋਹ ਕੇ ਲੈ ਜਾਂਦਾ ਹੈ। ਹੁਣ ਹੀ ਐ ਲੈ ਗਈ ਉਹਨੂੰ ਉਠਾ ਕੇ। ਪਰ ਤੂੰ ਹੌਸਲਾ ਰੱਖ ਭਰਜਾਈ, ਬਿਲਕੁਲ ਨਾ ਡੋਲ।
ਹੁਣ ਸਾਨੂੰ ਨਾ ਆਪਣੇ ਆਪ ਨੂੰ ਇਹਦੇ ਚੋਂ ਕੱਢਣਾ ਪੈਣਾ, ਗਮ ਚੋਂ, ਗਮ ਚੋਂ ਬਾਹਰ ਨਿਕਲੀਏ। ਤੂੰ ਇਹ ਕੁੜੀ ਦਾ ਸਹਾਰਾ ਬਣ, ਇਹ ਤੇਰਾ ਸਹਾਰਾ ਬਣੇ। ਹੁਣ ਤਾਂ ਇਹ ਵਕਤ ਕੱਟਣਾ ਪੈਣਾ ਆਪਾਂ ਨੂੰ। ਬਾਕੀ ਤੁਹਾਡੇ ਸਿਰ ਤੇ ਮੈਂ ਬੈਠਾ, ਮੈਂ ਸਭ ਕੁਝ ਕਰੂੰਗਾ।
ਤੁਸੀਂ ਇੱਕ ਕੰਮ ਜ਼ਰੂਰ ਕਰੋ, ਪੁਲਿਸ 'ਚ ਰਪਟ ਲਿਖਾ ਕੇ ਆਓ। ਇਹ ਕੰਮ ਕਰਿਆ ਕਿਹਨੇ ਹੈ? ਕੌਣ ਮੇਰੇ ਪੁੱਤ ਦੀ ਜਾਨ ਦਾ ਦੁਸ਼ਮਣ ਬਣ ਗਿਆ? ਪਤਾ ਕਰੋ ਜ਼ਰੂਰ।
ਨਾ ਭਰਜਾਈ ਨਾ, ਇਹੋ ਜਿਹੀ ਗਲਤੀ ਨਾ ਕਰ ਲਿਓ ਪੁੱਤ। ਕੋਈ ਪੁਲਿਸ ਪਾਲਸ ਵਾਲੇ ਚੱਕਰ 'ਚ ਨਹੀਂ ਪੈਣਾ, ਕਿਤੇ ਚੱਕੇ ਚਕਾਏ ਇਹੋ ਜਿਹਾ ਕੰਮ ਕਰ ਬੈਠੋ। ਹੈਂ, ਬੰਦੇ ਬੜੇ ਖਤਰਨਾਕ ਹੋਣਗੇ ਉਹ, ਜਿਹੜੇ ਕਤਲ ਕਰ ਸਕਦੇ ਆ, ਪਤਾ ਨਹੀਂ ਕੀ ਕਰ ਸਕਦੇ ਨੇ। ਨਾਲੇ ਪੁੱਤ, ਅਸੀਂ ਤਾਂ ਤੇਰਾ ਵਿਆਹ ਕਰਨਾ ਹਲੇ ਭਰਜਾਈ, ਇਹਦਾ ਵਿਆਹ ਕਰਨਾ। ਆ ਮੁੰਡੇ ਦਾ ਵੀ ਕਿਤੇ ਮੈਨੂੰ ਤਾਂ ਇਹਦਾ ਖਤਰਾ ਪਿਆ ਪਿਆ ਹੈ। ਡੰਡੇ ਵਰਗਾ ਮੁੰਡਾ, ਕਿਤੇ ਇਹਦਾ ਵੀ ਨਾ ਕੁਛ ਨੁਕਸਾਨ ਕਰ ਜਾਣ ਉਹ। ਹੈਂ, ਨਾ ਮੇਰਾ ਪੁੱਤ, ਹੌਸਲਾ ਰੱਖ, ਹੌਸਲਾ ਭਰਜਾਈ, ਹੌਸਲਾ, ਹੌਸਲਾ ਰੱਖੋ ਮਾੜਾ ਮੋਟਾ। ਆਪ ਪੁੱਤ, ਇੱਕ ਮਿੰਟ ਤੇਰੇ ਨਾਲ ਗੱਲ ਕਰਨੀ ਹੈ ਮੈਂ। ਕੀ ਨਾਮ ਹੈ ਪੁੱਤ?
ਗੁਰਜੀਤ ਸਿੰਘ ਹੈ ਜੀ।
ਅੱਛਾ ਅੱਛਾ, ਕਿਹੜਾ ਪਿੰਡ ਹੈ ਪੁੱਤ?
ਆਪਣਾ ਖੇੜਾ ਜੱਟਾਂ ਜੀ।
ਖੇੜਾ ਜੱਟਾਂ, ਅੱਛਾ ਅੱਛਾ। ਹੋਰ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮਾਤਾ ਸਵਰਗਵਾਸ ਹੋ ਗਏ ਸੀ, ਬਾਪੂ ਹੈ ਜੀ, ਛੋਟੀ ਭੈਣ ਆ ਤੇ ਇੱਕ ਭਰਾ ਹੈ ਵੱਡਾ।
ਅੱਛਾ ਅੱਛਾ ਅੱਛਾ। ਤੇ ਹੁਣ ਤੂੰ ਕੰਮ ਕੀ ਕਰਦਾ ਪੁੱਤ?
ਮੈਂ ਜੀ ਆਪਣਾ ਸਕਾਟ ਫੈਕਟਰੀ 'ਚ ਲੱਗਿਆ ਹੋਇਆ ਜੀ।
ਅੱਛਾ, ਪਟਿਆਲੇ?
ਜੀ।
ਵਾਹ, ਫਿਰ ਕਾਹਤੇ ਜਾਂਦਾ ਹੈ?
ਮੋਟਰਸਾਈਕਲ ਤੇ ਆਈ ਜਾਈਦਾ ਜੀ।
ਅੱਛਾ, ਮੋਟਰਸਾਈਕਲ ਤੇ ਜਾਂਦਾ ਹੈ।
ਹਾਂਜੀ।
ਅੱਛਾ ਪੁੱਤ, ਮੇਰੀ ਗੱਲ ਸੁਣ ਇੱਕ।
ਜੀ।
ਤੂੰ ਹੁਣ ਇਸ ਘਰ ਦਾ ਹੋਣ ਵਾਲਾ ਜਮਾਈ, ਠੀਕ ਹੈ? ਜਮਾਈ ਵੀ ਪੁੱਤ ਹੀ ਹੁੰਦਾ ਹੈ।
ਹਾਂਜੀ।
ਹੁਣ ਇਹਨਾਂ ਦਾ ਧਿਆਨ ਤੈਂ ਰੱਖਣਾ ਹੈ, ਦੋਨਾਂ ਦਾ ਹੀ। ਇੱਕ ਗੱਲ ਦਾ ਧਿਆਨ ਰੱਖੀਂ ਪੁੱਤ, ਅੱਜ ਵਕਤ ਬੜਾ ਮਾੜਾ ਹੈ।
ਜੀ।
ਆਉਂਦਾ ਜਾਂਦਾ ਧਿਆਨ ਨਾਲ ਜਾਇਆ ਕਰ। ਲੋਕ ਨਸ਼ਾ ਪੱਤਾ ਬਹੁਤ ਕਰਦੇ ਐ, ਆਵਾਜਾਈ ਵੱਧ ਗਈ, ਬੰਦੇ ਨੂੰ ਪੈਦਲ ਲੰਘਣਾ ਵੀ ਔਖਾ ਹੋਇਆ ਪਿਆ। ਕਮਲਿਆ, ਤੂੰ ਤਾਂ ਫਿਰ ਵੀ ਮੋਟਰਸਾਈਕਲ ਤੇ ਜਾਂਦਾ ਹੈ। ਐਵੇਂ ਕਿਤੇ ਕੋਈ ਫੇਟ ਮਾਰ ਕੇ ਜਾ ਜਾਂਦੀ ਨਾ ਕਰ ਜੇ ਮੇਰਾ ਪੁੱਤ। ਹਾਂ, ਇਸ ਕਰਕੇ ਮੈਨੂੰ ਬਹੁਤ ਫਿਕਰ ਹੈ। ਬਸ ਤੂੰ ਇਹਨਾਂ ਦਾ ਸਹਾਰਾ ਹੈ, ਮੈਂ ਸਹਾਰਾ, ਇਸ ਲਈ ਥੋੜ੍ਹਾ ਜਿਹਾ ਨਾ ਧਿਆਨ ਨਾਲ ਮੇਰਾ ਪੁੱਤ। ਸ਼ਾਬਾਸ਼, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ। ਧਿਆਨ ਰੱਖੀਂ ਪੁੱਤ।
ਠੀਕ।
ਹਾਂ, ਬਸ। ਵਾਹਿਗੁਰੂ, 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 ਵਾਹਿਗੁਰੂ।
ਵਾਹ ਭਾਜੀ ਵਾਹ, ਤੁਸੀਂ ਸ਼ਿਕਾਰੀ ਬਣ ਕੇ ਸ਼ਿਕਾਰ ਵੀ ਖੇਡ ਗਏ ਤੇ ਰਾਜੇ ਦੀਆਂ ਨਿਗਾਹਾਂ ਤੋਂ ਵੀ ਬਚ ਗਏ।
ਛੋਟੇ ਭਾਈ, ਹਰ ਬੰਦੇ ਦਾ ਕੰਮ ਕਰਨ ਦਾ ਆਪਣਾ ਆਪਣਾ ਢੰਗ ਹੁੰਦਾ ਹੈ, ਸਾਡਾ ਆਪਣਾ ਢੰਗ ਹੈ। ਅਸੀਂ ਮੁੰਡੇ ਦੀ ਮਾਂ ਤੇ ਉਹਦੇ ਜੀਜੇ ਨੂੰ ਇਹੋ ਜਿਹੀ ਧਮਕੀ ਦਿੱਤੀ ਹੈ ਨਾ, ਉਂਗਲ ਤਾਂ ਇੱਕ ਪਾਸੇ ਰਹੀ, ਉਹ ਕਦੇ ਅੱਖ ਚੱਕ ਕੇ ਵੀ ਨਹੀਂ ਦੇਖਣਗੇ ਤੁਹਾਡੇ ਵੱਲ।
ਓ ਬਾਪੂ, ਤੂੰ ਅੱਖ ਚੱਕਣ ਦੀ ਗੱਲ ਕਰਦਾ? ਆਪਾਂ ਤਾਈ ਦੇ ਮਨ 'ਚ ਇਹੋ ਜਿਹਾ ਡਰ ਪਾਇਆ, ਉਹ ਮਰਨੀ ਮਰ ਜੂਗੀ, ਪਰ ਇਹਨਾਂ ਖਿਲਾਫ ਕੁਝ ਨਹੀਂ ਬੋਲੂਗੀ।
ਤੁਹਾਡੀ ਇਸੇ ਗੱਲ ਨੇ ਤਾਂ ਸਾਨੂੰ ਇੱਥੇ ਆਉਣ ਲਈ ਮਜਬੂਰ ਕਰਤਾ ਜੀ। ਅਸੀਂ ਵੀ ਸੋਚਿਆ ਵੀ ਦੁਸ਼ਮਣਾਂ ਦੇ ਦੁਸ਼ਮਣਾਂ ਕੋਲੇ ਜਾ ਕੇ ਧੰਨਵਾਦ ਤਾਂ ਕਰ ਆਈਏ।
ਦੁਸ਼ਮਣਾਂ ਦੇ ਦੁਸ਼ਮਣ ਯਾਰ ਹੁੰਦੇ ਨੇ। ਹੂੰ ਹੂੰ ਤੇ ਯਾਰਾਂ ਦਾ ਕਦੇ ਧੰਨਵਾਦ ਨਹੀਂ ਕਰੀਦਾ। ਯਾਰਾਂ ਨਾਲ ਬੈਠ ਕੇ ਤਾਂ ਮੂੰਹ ਕੌੜਾ ਕਰੀਦਾ। ਆ ਲਓ, ਕਰੋ। ਏ ਕਿਉਂ ਕੌੜੀ ਲੱਗੀ? ਪੀ ਲੈ।
ਪੁੱਤ, ਤੂੰ ਆਪਣੀ ਮਾਂ ਨੂੰ ਛੱਡ ਕੇ ਕਿੱਥੇ ਚਲਾ ਗਿਆ? ਤੇਰੀ ਮਾਂ ਤੇਰੇ ਬਿਨਾਂ ਝੱਲੀ ਹੋ ਗਈ। ਕਦੋਂ ਆਏਗਾ ਵਾਪਸ ਤੂੰ ਬੱਚੇ? ਕੀ ਕਰਾਂ ਮੈਂ? ਤੇਰੇ ਬਿਨਾਂ ਤਾਂ ਮੇਰਾ ਜਮਾਂ ਦਿਲ ਨਹੀਂ ਲੱਗਦਾ ਪੁੱਤ।
ਮੰਮੀ, ਮੰਮੀ, ਸੰਭਾਲੋ ਆਪਣੇ ਆਪ ਨੂੰ। ਨਾਲੇ ਮੈਂ ਤਾਂ ਤੁਹਾਨੂੰ ਬਾਹਰ ਦੇਖਦੀ ਸੀ। ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਤੁਸੀਂ ਇਸ ਕਮਰੇ ਦੇ ਵਿੱਚ ਨਾ ਆਇਆ ਕਰੋ।
ਪੁੱਤ, ਮੈਂ ਤਾਂ ਆਪ ਇਹੀ ਚਾਹੁੰਦੀ ਹਾਂ ਮੈਂ ਇਸ ਕਮਰੇ 'ਚ ਕਦੇ ਨਾ ਆਵਾਂ, ਪਰ ਮੈਂ ਕੀ ਕਰਾਂ, ਮੇਰੇ ਮਨ ਨੂੰ ਚੈਨ ਨਹੀਂ ਪੈਂਦਾ। ਹੁਣ ਮੇਰੇ ਪੱਲੇ ਬਚਿਆ ਹੀ ਕੀ ਹੈ? ਮੇਰੇ ਪੁੱਤ ਦੀਆਂ ਆਹੀ ਯਾਦਾਂ ਨੇ ਜਿਨ੍ਹਾਂ ਸਹਾਰੇ ਮੈਂ ਜ਼ਿੰਦਗੀ ਕੱਟਣੀ ਹੈ।
ਮੰਮੀ, ਜੇ ਤੁਸੀਂ ਇਦਾਂ ਦੀਆਂ ਗੱਲਾਂ ਕਰੋਗੇ ਨਾ ਤੇ ਮੇਰਾ ਕੀ ਬਣੂਗਾ? ਜਦੋਂ ਤੁਸੀਂ ਇਹ ਜਿਹੀਆਂ ਗੱਲਾਂ ਕਰਦੇ ਹੋ, ਪਤਾ ਨਹੀਂ ਮੈਨੂੰ ਕੀ ਹੋਣ ਲੱਗ ਜਾਂਦਾ।
ਬਸ ਕਰੋ ਮੰਮੀ, ਜੋ ਕੁਛ ਹੋਣਾ ਸੀ ਸੋ ਹੋ ਗਿਆ। ਉਸ ਨੂੰ ਮੈਂ ਠੀਕ ਤਾਂ ਨਹੀਂ ਕਰ ਸਕਦਾ, ਪਰ ਮੇਰੇ ਤੋਂ ਤੁਹਾਡੀ ਆਹ ਹਾਲਤ ਦੇਖੀ ਨਹੀਂ ਜਾਂਦੀ।
ਪੁੱਤ, ਮੇਰੇ ਪੁੱਤ ਤੋਂ ਬਿਨਾਂ ਮੇਰਾ ਦਿਲ ਨਹੀਂ ਲੱਗਦਾ, ਮੈਂ ਕੀ ਕਰਾਂ?
ਬਸ ਕਰੋ ਮੰਮੀ, ਮੈਂ ਜੱਗੀ ਤਾਂ ਨਹੀਂ ਬਣ ਸਕਦਾ, ਪਰ ਮੈਂ ਹੈਗਾ ਨਾ, ਮੈਂ ਤੁਹਾਡੇ ਨਾਲ ਹਾਂ ਹਰ ਵਕਤ। ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਨੂੰ ਪਤਾ ਹੈ ਵੀ ਗੱਲ ਕਰਨ ਦਾ ਇਹ ਸਹੀ ਸਮਾਂ ਨਹੀਂ ਹੈ, ਪਰ ਇਹ ਗੱਲ ਕਰਨੀ ਜ਼ਰੂਰੀ ਹੈ ਮੰਮੀ ਤੁਹਾਡੇ ਨਾਲ।
ਹਾਂ ਪੁੱਤ, ਦੱਸ ਕੀ ਕਹਿਣਾ ਤੂੰ?
ਮੰਮੀ, ਹੁਣ ਤੁਸੀਂ ਆਉਂਦੀ ਸੰਗਰਾਂਦ ਤੱਕ ਨਾ ਰਿੰਪੀ ਦੇ ਆਨੰਦ ਦੇ ਦਿਓ ਮੈਨੂੰ। ਮੈਂ ਇਸ ਘਰ ਦੇ ਵਿੱਚ ਇਦਾਂ ਨਹੀਂ ਰਹਿ ਸਕਦਾ, ਲੋਕ ਬਹੁਤ ਗੱਲਾਂ ਬਣਾਉਣਗੇ ਬਾਅਦ ਦੇ ਵਿੱਚ। ਦੇਖੋ ਮੰਮੀ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਮੈਂ ਜੱਗੀ ਤਾਂ ਨਹੀਂ ਬਣ ਸਕਦਾ, ਨਾ ਹੀ ਉਹਦੀ ਕਮੀ ਪੂਰੀ ਕਰ ਸਕਦਾ, ਪਰ ਮੈਂ ਤੁਹਾਡਾ ਪੁੱਤ ਤਾਂ ਬਣ ਸਕਦਾ ਹਾਂ ਨਾ।
ਮੰਮੀ ਜੀ, ਤੁਸੀਂ ਕਿਸੇ ਵੀ ਗੱਲ ਦੀ ਫਿਕਰ ਨਾ ਕਰੋ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਨਾਲੇ ਬੇਸ਼ੱਕ ਜੱਗੀ ਵੀਰਾ ਸਾਥੋਂ ਦੂਰ ਚਲਾ ਗਿਆ, ਪਰ ਉਹ ਜਿੱਥੇ ਵੀ ਹੋਊਗਾ ਨਾ, ਸਾਨੂੰ ਦੇਖਦਾ ਜ਼ਰੂਰ ਹੋਊਗਾ। ਤੁਹਾਨੂੰ ਨਾਨੀ ਦੀ ਗੱਲ ਯਾਦ ਆ? ਨਾਨੀ ਕਹਿੰਦੀ ਸੀਗੀ ਕਿ ਜੋ ਵੀ ਸਾਡੇ ਤੋਂ ਦੂਰ ਚਲੇ ਜਾਂਦੇ ਨੇ ਨਾ, ਉਹਨਾਂ ਨੂੰ ਬਾਹਲਾ ਯਾਦ ਨਹੀਂ ਕਰੀਦਾ, ਨਹੀਂ ਤਾਂ ਰੱਬ ਉਹਨਾਂ ਨੂੰ ਹੋਰ ਵਾਟ ਪਾ ਦਿੰਦਾ।
ਤੂੰ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ? ਮੰਮੀ ਨੂੰ ਸਮਝਾਉਣਾ ਤਾਂ ਕੀ ਆ, ਹੋਰ ਹੀ ਗੱਲਾਂ ਕਰੀ ਜਾਂਦੀ ਆ। ਨਾਲੇ ਮੰਮੀ ਨੂੰ ਦੇਖ, ਚੱਜ ਨਾਲ ਖਾਂਦੇ ਪੀਂਦੇ ਵੀ ਨਹੀਂ ਹੈਗੇ। ਜਾ ਤੂੰ ਮੰਮੀ ਵਾਸਤੇ ਰੋਟੀ ਲੈ ਕੇ ਆ।
ਮੈਂ ਤਾਂ ਜੀ ਮੰਮੀ ਨੂੰ ਦਵਾਈ ਦੇਣ ਹੀ ਆਈ ਸੀ।
ਚੱਲ ਫਿਰ ਰੋਟੀ ਖਵਾ ਕੇ ਨਾ ਮੰਮੀ ਨੂੰ ਆਪਾਂ ਫੇਰ ਹੀ ਦਵਾਈ ਦਿੰਦੇ ਆ। ਜਾ ਤੂੰ ਮੰਮੀ ਵਾਸਤੇ ਰੋਟੀ ਲੈ ਕੇ ਆ।
ਬਸ ਪੁੱਤ, ਜਿਉਂਦਾ ਵਸਦਾ ਰਹਿ। ਮੈਂ ਤਾਂ ਹੁਣ ਤੁਹਾਡੇ ਸਹਾਰੇ ਜਿਉਂਦੀ ਬੈਠੀ ਐ, ਹੋਰ ਮੈਨੂੰ ਕਿਹਦਾ ਸਹਾਰਾ ਹੈ?
ਮੰਮੀ, ਤੁਸੀਂ ਆਪਣੇ ਆਪ ਨੂੰ ਸੰਭਾਲੋ। ਜੇ ਤੁਸੀਂ ਉਹ ਕਮਜ਼ੋਰ ਹੋ ਗਏ ਨਾ, ਤਾਂ ਜੱਗੀ ਦੇ ਕਾਤਲ ਸ਼ਰੇਆਮ ਖੁੱਲੇ ਘੁੰਮਣਗੇ ਤੇ ਉਹਨਾਂ ਨੂੰ ਸਜ਼ਾ ਆਪਾਂ ਨੇ ਹੀ ਦਿਵਾਉਣੀ ਆ।
ਪੁੱਤ, ਤੈਨੂੰ ਕੀ ਲੱਗਦਾ ਹੈ, ਉਹਨਾਂ ਨੂੰ ਸਜ਼ਾ ਦਿਵਾਉਣ ਨਾਲ ਮੇਰਾ ਪੁੱਤ ਵਾਪਸ ਆ ਜਾਊਗਾ? ਜੇ ਉਹਨਾਂ ਨੂੰ ਸਜ਼ਾ ਦਾ ਇੰਨਾ ਹੀ ਡਰ ਹੁੰਦਾ, ਉਹ ਮੇਰੇ ਪੁੱਤ ਨਾਲ ਆਹ ਕੁਛ ਨਾ ਕਰਦੇ। ਉਹਨਾਂ ਨੂੰ ਕੋਈ ਡਰ ਨਹੀਂ ਕਿਸੇ ਦਾ।
ਪਰ ਮੰਮੀ, ਆਪਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਹੈ। ਜੇ ਨਾ ਕੀਤਾ ਨਾ, ਤਾਂ ਆਪਣਾ ਕੇਸ ਕਮਜ਼ੋਰ ਪੈ ਜਾਣਾ ਹੈ।
ਮੈਂ ਪੁੱਤ ਆਪਣੀ ਧੀ ਅਰ ਜਵਾਈ ਨੂੰ ਕਿਸੇ ਮੁਸ਼ਕਲ 'ਚ ਨਹੀਂ ਪਾਉਣਾ ਚਾਹੁੰਦੀ। ਮੈਂ ਨਹੀਂ ਇਹ ਚਾਹੁੰਦੀ ਪੁੱਤ, ਮੇਰੇ ਪੁੱਤ ਕਰਕੇ ਤੁਹਾਡੇ ਤੇ ਕੋਈ ਜਰਾ ਸੀ ਵੀ ਆਂਚ ਆਵੇ।
ਮੰਮੀ, ਜੇ ਤੁਸੀਂ ਉਹ ਹਿੰਮਤ ਹਾਰ ਗਏ ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਜੱਗੀ ਦੀ ਮੌਤ ਦਾ ਬਦਲਾ ਲੈ ਸਕਾਂਗੇ ਤੇ ਨਾ ਹੀ ਕਾਤਲਾਂ ਨੂੰ ਸਜ਼ਾ ਦਵਾ ਸਕਾਂਗੇ।
ਪੁੱਤ, ਇਹ ਸਭ ਤੁਸੀਂ ਹੁਣ ਆਪੇ ਦੇਖ ਲਿਓ। ਇਹਨਾਂ ਗੱਲਾਂ ਦਾ ਮੈਨੂੰ ਤਾਂ ਕੁਛ ਨਹੀਂ ਪਤਾ। ਨਾਲੇ ਇਹ ਗੱਲਾਂ ਕਰਕੇ ਕੀ ਫਰਕ ਪੈਣਾ? ਕਿਹੜਾ ਇਹ ਕੁਛ ਸਭ ਕੁਛ ਕਰਕੇ ਮੇਰਾ ਪੁੱਤ ਵਾਪਸ ਆ ਜਾਊਗਾ? ਮੇਰਾ ਪੁੱਤ ਨਹੀਂ ਵਾਪਸ ਆ ਸਕਦਾ ਕਦੇ।
ਨਾ ਮੰਮੀ, ਤੁਹਾਨੂੰ ਕੀ ਲੱਗਦਾ ਜਿਨ੍ਹਾਂ ਨੇ ਆਪਣਾ ਇੰਨਾ ਹੱਸਦਾ ਵਸਦਾ ਘਰ ਉਜਾੜ ਕੇ ਰੱਖ ਦਿੱਤਾ, ਉਹਨਾਂ ਨੂੰ ਇੰਨੇ ਸੌਖੇ ਜਾਣ ਦੇ ਦਾਂਗੇ? ਮੇਰੇ ਜਿਉਂਦੇ ਜੀ ਤਾਂ ਨਹੀਂ ਹੋ ਸਕਦਾ।
ਓਏ, ਹੁਣ ਕੋਈ ਚਾਹ ਪਾਣੀ ਵੀ ਮਿਲੂ ਪੀਣ ਨੂੰ ਇਸ ਘਰ 'ਚ ਕਿ ਨਹੀਂ?
ਲਿਆਉਣੀ ਹੈ ਜੀ।
ਓਏ, ਸਮਝਾ ਦੇ ਇਹਨੂੰ, ਜਿਹੜੀ ਇਸ ਘਰ ਦੀ ਇੱਜ਼ਤ ਨੂੰ ਮਿੱਟੀ 'ਚ ਰੋਲਣ ਨੂੰ ਫਿਰਦੀ ਸੀ, ਉਹਦੇ ਲਈ ਇਸ ਘਰ ਵਿੱਚ ਰੋਣ ਧੋਣ ਦੀ ਕੋਈ ਲੋੜ ਨਹੀਂ।
ਤੁਹਾਡੇ ਦੋਨਾਂ ਲਈ ਕਹਿਣਾ ਸੌਖਾ ਹੈ ਵੀ ਭੁੱਲ ਜਾ ਉਹਨੂੰ, ਪਰ ਇੱਕ ਮਾਂ ਦੀ ਕੁੱਖ ਸੁੰਨੀ ਹੋਈ ਹੈ ਤੇ ਉਹ ਮਾਂ ਦਾ ਦਿਲ ਹੀ ਜਾਣਦਾ ਵੀ ਉਹਦੇ ਦਿਲ ਤੇ ਕੀ ਬੀਤਦੀ ਹੈ। ਮੇਰੀ ਫੁੱਲ ਵਰਗੀ ਬੱਚੀ ਦੀ ਨਿੱਕੀ ਜਿਹੀ ਗਲਤੀ ਪਿੱਛੇ ਐਡੀ ਵੱਡੀ ਸਜ਼ਾ, ਤੁਸੀਂ ਚੰਗਾ ਨਹੀਂ ਕੀਤਾ।
ਨਾ ਹੁਣ ਤੂੰ ਦੱਸੇਂਗੀ ਵੀ ਅਸੀਂ ਚੰਗਾ ਕੀਤਾ ਕਿ ਮਾੜਾ ਕੀਤਾ? ਗੁਰਪਿਆਰ ਸਿੰਘ ਹੈ ਮੇਰਾ ਨਾਂ, ਸਰਦਾਰ ਗੁਰਪਿਆਰ ਸਿੰਘ। ਤੂਤੀ ਬੋਲਦੀ ਹੈ ਮੇਰੀ ਇਸ ਇਲਾਕੇ ਵਿੱਚ। ਜੇ ਅਸੀਂ ਘਰ ਦੀ ਇੱਜ਼ਤ ਵਾਸਤੇ ਸਿਰ ਦੇ ਸਕਦੇ ਹਾਂ ਨਾ, ਤਾਂ ਘਰ ਦੀ ਇੱਜ਼ਤ ਨਾਲ ਖੇਡਣ ਵਾਲੇ ਦਾ ਸਿਰ ਵੱਢ ਵੀ ਸਕਦੇ ਹਾਂ। ਇਸੇ ਲਈ ਮੈਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ। ਔਰ ਇੱਕ ਗੱਲ ਤੂੰ ਵੀ ਕੰਨ ਖੋਲ ਕੇ ਸੁਣ ਲੈ ਕਿ ਇਸ ਘਰ ਵਿੱਚ ਜੋ ਕੁਝ ਹੋ ਗਿਆ ਨਾ, ਉਸ ਨੂੰ ਭੁੱਲ ਜਾ, ਭੁੱਲ ਜਾ ਉਸ ਨੂੰ।
ਐਂ ਕਿਵੇਂ ਭੁੱਲ ਜਾ? ਤੁਸੀਂ ਇੱਕ ਮਾਂ ਨੂੰ ਕਹਿ ਰਹੇ ਹੋ ਵੀ ਆਪਦੀ ਔਲਾਦ ਨੂੰ ਭੁੱਲ ਜਾ? ਉਹ ਮਾਂ ਤਾਂ ਮਰਦੇ ਦਮ ਤੱਕ ਨਹੀਂ ਆਪਦੀ ਔਲਾਦ ਦਾ ਦੁੱਖ ਭੁੱਲ ਸਕਦੀ, ਤੇ ਤੁਸੀਂ ਤਾਂ ਮੈਨੂੰ ਜਿਉਂਦੀ ਨੂੰ ਕਹਿ ਰਹੇ ਹੋ। ਕਿਸ ਮਿੱਟੀ ਦੇ ਬਣੇ ਤੁਸੀਂ ਦੋਨੇ? ਤੁਹਾਨੂੰ ਜਮਾਂ ਦੁੱਖ ਨਹੀਂ ਲੱਗਿਆ ਆਪਦੀ ਘਰ ਦੀ ਜੰਮੀ ਜਾਈ ਨੂੰ ਮਾਰ ਦਿਆਂ?
ਉਹ ਖਬਰਦਾਰ ਮਾਂ, ਜੇ ਇਸ ਘਰ 'ਚ ਤੈਨੇ ਦੁਬਾਰਾ ਉਹਦਾ ਨਾਂ ਵੀ ਲਿਆ ਨਾ। ਤੂੰ ਇਹ ਸੋਚ ਕੇ ਦੇਖ, ਜੇ ਉਹ ਮੁੰਡੇ ਨਾਲ ਭੱਜ ਜਾਂਦੀ, ਆਪਣੀ ਇੱਜ਼ਤ ਦਾ ਕੀ ਹੁੰਦਾ? ਬਾਪੂ ਦੀ ਸਰਦਾਰੀ ਤਾਂ ਰੁੱਲ ਜਾਂਦੀ ਨਾ। ਉਹ ਤਾਂ ਸਾਨੂੰ ਜਿਉਂਦੇ ਜੀ ਮਾਰਨ ਚੱਲੀ ਸੀ, ਇਸ ਲਈ ਸਾਨੇ ਉਹਨੂੰ ਪਹਿਲੀ ਮਾਰਤਾ। ਹੁਣ ਤੂੰ ਵੀ ਭੁੱਲ ਜਾ ਕਿ ਤੇਰੇ ਕੋਈ ਧੀ ਵੀ ਹੁੰਦੀ ਤੀ, ਨਹੀਂ ਤੈਨੂੰ ਬਾਪੂ ਦਾ ਪਤਾ ਹੀ ਆ, ਤੇਰੇ ਨਾਲ ਕੀ ਹਸ਼ਰ ਕਰੂਗਾ ਉਹ।
ਕੀ ਕਰੂਗਾ? ਵੱਧ ਤੋਂ ਵੱਧ ਮੈਨੂੰ ਮਾਰ ਦੋ, ਮਾਰ ਦਿਓ ਮੈਨੂੰ। ਮੈਂ ਤਾਂ ਕਹਿੰਦੀ ਹਾਂ, ਮੈਨੂੰ ਵੀ ਮਾਰ ਦਿਓ, ਘੱਟੋ ਘੱਟ ਤੁਹਾਡੇ ਕਾਤਲਾਂ ਨਾਲ ਤਾਂ ਰਹਿਣਾ ਪਊ ਮੈਨੂੰ।
ਜਮੀ ਆਪਦੇ ਪਿਓ ਵਰਗਾ, ਉਹੀ ਅੱਖਾਂ, ਉਹੀ ਮੂੰਹ। ਮੈਨੂੰ ਤਾਂ ਸੱਚੀ ਗੱਲ ਹੈ, ਛੋਟੇ ਹੁੰਦੇ ਦੀ ਤੇਰੀ ਯਾਦ ਆ ਗਈ।
ਤੂੰ ਬੜਾ ਖੁਸ਼ ਹੋ ਰਹੀ ਆ, ਕੀ ਗੱਲ ਹੋ ਗਈ? ਕੋਈ ਗੱਲ ਆ ਗਈ ਚੇਤੇ? ਸਾਨੂੰ ਵੀ ਦੱਸ ਦੇ, ਅਸੀਂ ਵੀ ਖੁਸ਼ ਹੋ ਜਾਂਦੇ ਆ।
ਮੈਂ ਤਾਂ ਜੀ ਤਾਂ ਖੁਸ਼ ਹਾਂ ਕਿਉਂਕਿ ਤੁਸੀਂ ਦੋਨੋਂ ਬਹੁਤ ਖੁਸ਼ ਹੋ। ਅੱਜ ਤੋਂ ਪਹਿਲਾਂ ਮੈਂ ਬੇਬੇ ਨੂੰ ਇੰਨਾ ਖੁਸ਼ ਨਹੀਂ ਦੇਖਿਆ ਜਿੰਨਾ ਅੱਜ ਦੇਖਿਆ।
ਖੁਸ਼ ਕਿਉਂ ਨਾ ਹੋਵਾਂ, 5 ਸਾਲਾਂ ਤੋਂ ਉਡੀਕ ਕਰ ਰਹੀ ਸੀ ਇਸ ਖੁਸ਼ੀ ਦੀ। ਮੈਨੂੰ ਇੰਨੀ ਖੁਸ਼ੀ ਆ ਨਾ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ ਮੈਨੂੰ ਕਿੰਨੀ ਖੁਸ਼ੀ ਹੈ। ਐਂ ਕਰ ਪੁੱਤ, ਤੂੰ ਜਾ ਕੇ ਮਠਿਆਈ ਲੈ ਕੇ ਆ।
ਠੀਕ ਆ ਬੇਬੇ।
ਹਾਂ, ਤੂੰ ਐਂ ਕਰ ਧੀਏ, ਇਹਨੂੰ ਲੈ ਕੇ ਨਾ ਆਰਾਮ ਕਰ। ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀਂ, ਮੈਂ ਬਾਹਰ ਕੰਮ ਕਰਦੀ ਹਾਂ।
ਠੀਕ ਹੈ ਬੇਬੇ।
ਸੰਭਾਲ ਲੈ, ਰੋਣ ਲੱਗ ਗਿਆ।
ਉਹ ਮਾਰਤਾ ਓਏ, ਉਹ ਮਾਰਤਾ ਓਏ।
ਬੱਚਾ, ਬਾਬਿਆਂ ਨੂੰ ਮੰਦੇ ਬੋਲ ਨਹੀਂ ਬੋਲੀਦੇ।
ਅੱਛਾ, ਤੇ ਆਹ ਜ਼ਰੂਰੀ ਕੰਮ ਜਾਣਾ ਮੇਰੇ ਪੁੱਤ ਨੇ।
ਅੱਛਾ, ਜੇ ਤੂੰ ਪਟਵਾਰੀ ਲੱਗ ਗਿਆ ਫਿਰ ਤੂੰ ਆਪਣੀ ਮਰਜ਼ੀ ਕਰੇਂਗਾ? ਨਾ ਪੁੱਤ, ਉਹੀ ਹੋਊ ਇੱਥੇ ਜਿਹੜਾ ਕੁਝ ਮੇਰੀ ਮਰਜ਼ੀ ਹੋਊ।
ਹਾਂਜੀ, ਕਿਹਾ ਸੀ ਨਾ ਮੈਂ ਵੀ ਅੱਗੇ ਅੱਗੇ ਐਪੀਸੋਡ ਬਹੁਤ ਜ਼ਿਆਦਾ ਵਧੀਆ ਹੋਣ ਵਾਲੇ ਨੇ। ਸੋ episode 2 ਤੁਹਾਨੂੰ ਕਿਦਾਂ ਲੱਗਿਆ ਮੈਨੂੰ ਕਮੈਂਟਸ ਦੱਸਿਓ, ਲਾਈਕ ਕਰਿਓ ਯਾਰ, ਭਰ ਭਰ ਕੇ ਲਾਈਕ ਕਰਿਓ ਤਾਂ ਕਿ ਮੈਨੂੰ ਹੌਸਲਾ ਮਿਲ ਸਕੇ, ਮੈਂ ਹੋਰ ਸੋਹਣੇ ਸੋਹਣੇ ਐਪੀਸੋਡ ਬਣਾਵਾਂ। ਬਾਕੀ ਨੈਕਸਟ ਐਪੀਸੋਡ ਵੀ ਇਹਦਾ 2-3 ਦਿਨਾਂ ਦੇ ਵਿੱਚ ਆ ਜਾਣਾ, ਸੰਡੇ ਵੈਡਨਸਡੇ, ਜਿੱਦਾਂ ਮੈਂ ਦੱਸਿਆ ਹੀ ਸੀਗਾ। ਸੋ ਪਿਆਰ ਬਣਾਈ ਰੱਖੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜਿੰਨਾ ਤੁਸੀਂ ਵੀਡੀਓਜ਼ ਨੂੰ ਪਿਆਰ ਦਿਓਗੇ, ਉਨੀਆਂ ਸੋਹਣੀਆਂ ਸੋਹਣੀਆਂ ਅਸੀਂ ਵੀਡੀਓਜ਼ ਬਣਾਉਂਦੇ ਰਹਾਂਗੇ। ਬਾਕੀ ਹੁਣ ਮਿਲਦੇ ਹਾਂ ਤੁਹਾਨੂੰ ਐਪੀਸੋਡ 3 ਦੇ ਨਾਲ। ਉਦੋਂ ਤੱਕ ਬਣੇ ਰਹੋ ਤੁਸੀਂ ਜੱਗੀ ਟੀਵੀ ਦੇ ਨਾਲ ਤੇ ਆਪਣੀਆਂ ਪੁਰਾਣੀਆਂ ਵੀਡੀਓਜ਼ ਵੀ ਦੇਖੋ ਤੁਸੀਂ। ਤੁਸੀਂ ਸ਼ਰੀਕ ਸੀਰੀਜ਼ ਦੇਖੀ ਹੈ? ਬਹੁਤ ਸੋਹਣੀ ਸੀਰੀਜ਼ ਹੈ। ਜੇ ਤੁਸੀਂ ਨਹੀਂ ਦੇਖੀ, ਇੱਥੇ ਕਲਿੱਕ ਕਰੋ, ਆਹ ਆ ਰਹੀ ਹੈ ਸਾਹਮਣੇ, ਇਸ ਤੇ ਕਲਿੱਕ ਕਰੋ, ਸ਼ਰੀਕ ਸੀਰੀਜ਼ ਨੂੰ ਦੇਖੋ, ਪਿਆਰ ਦਿਓ। ਸਤਿ ਸ਼੍ਰੀ ਅਕਾਲ।